ਲੀਡ ਕਰ ਰਿਹਾ। ਤਿੰਨੇ ਹੀ ਸੀਟਾਂ punjab ਦੀਆਂ ਨੇ। ਬਾਕੀ ਪੂਰੇ ਭਾਰਤ ਵਿੱਚ ਆਮ ਆਦਮੀ ਪਾਰਟੀ ਦਾ ਪਰਫਾਰਮੈਂਸ ਕੋਈ ਬਹੁਤ ਅੱਛੀ ਨਹੀਂ ਰਹੀ। ਇੱਕ ਹੋਰ ਹੈਰਾਨੀਜਨਕ ਜੋ B J P ਦੀ ਭਾਵੇਂ punjab ਦੇ ਵਿੱਚ ਕੋਈ ਸੀਟ ਨਹੀਂ ਆਈ, ਪਰ ਜਿਹੜੀ B J P ਦੀ ਵੋਟ ਪ੍ਰਤੀਸ਼ਤ ਹੈ ਉਹ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਬਿਹਤਰ ਹੈ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਨਾਲੋਂ ਬਿਹਤਰ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਤੇ ਜਿਹੜੀ ਕਾਂਗਰਸ ਹੈ, ਉਹਨਾਂ ਦੀ ਜਿਹੜੀ ਵੋਟ ਪ੍ਰਤੀਸ਼ਤ ਹੈ ਲਗਭਗ ਬਰਾਬਰ ਹੈ, ਜਦ ਕਿ B J P ਉਸ ਤੋਂ ਤੀਸਰੇ ਨੰਬਰ ਤੇ ਹੈ ਤੇ ਚੌਥੇ ਨੰਬਰ ਤੇ ਵੋਟ ਪ੍ਰਤੀਸ਼ਤ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਜ਼ਰ ਆ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਬੇਸਿਕ ਵੋਟ ਬੈਂਕ ਹੈ ਉਹਨੂੰ ਵੀ ਨਹੀਂ ਬਚਾ ਪਾ ਰਿਹਾ ਤੇ ਉਸ ਦੇ ਉਲਟ ਜਿਹੜਾ ਭਾਜਪਾ ਹੈ ਉਹ ਆਪਣਾ ਵੋਟ ਬੈਂਕ ਲਗਾਤਾਰ ਮਜ਼ਬੂਤ ਕਰਦੀ ਜਾ ਰਹੀ ਹੈ। ਵੈਸੇ ਵੀ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ B J P ਹੈ ਲੋਕ ਸਭਾ ਚੋਣਾਂ punjab 'ਚ ਜਿੱਤਣ ਲਈ ਚੋਣ ਨਹੀਂ ਲੜ ਰਹੀ, ਬਲਕਿ ਇਹ ਆਪਣੀ ਦੋ ਹਜ਼ਾਰ ਸਤਾਈ ਦੀ ਦੀ ਸਥਿਤੀ punjab ਦੀਆਂ ਚੋਣਾਂ ਮਜ਼ਬੂਤ ਕਰਨ ਲਈ ਲੜ ਰਹੀ ਹੈ। ਰਵਨੀਤ ਬਿੱਟੂ ਇਸੇ ਨਜ਼ਰੀਏ ਨਾਲ ਇਹ ਚੋਣ ਲੜ ਰਹੇ ਸਨ, ਹੋਰ ਵੀ ਜਿਹੜੇ ਕੈਂਡੀਡੇਟ, ਤੇ B J P ਨੇ ਜੋ ਮਾਹੌਲ ਬਣਾਇਆ ਹੈ ਉਹ ਜੋ ਹੈ ਇਸ਼ਾਰਾ ਕਰ ਰਿਹਾ ਹੈ। ਗੁਰਦਾਸਪੁਰ ਦੇ ਵਿੱਚ ਸੁਖਜਿੰਦਰ